ਮੈਨੂੰ ਨੋਟ ਪੰਡ ਰਿਹਾ ਹੋਇਆ ਸੀ ਜੀ ਆਹ ਗੱਲ ਹੈ ਇੱਕ ਕੰਟਰੋਲ ਤੋਂ ਨਾ ਫੋਨ ਆਇਆ ਸੀ ਕਿ ਇਸ ਤਰ੍ਹਾਂ ਕਰਕੇ ਕੋਈ ਸੁੰਦਰ ਨਵਾਂ ਲੜਕੀ ਹੈ 13-14 ਸਾਲ ਦੀ ਤੇ ਉਹਦੀ ਡੈਥ ਹੋ ਗਈ ਹੈ ਕੋਈ ਸ਼ੱਕ ਹੈ ਕਿ ਉਹਦੀ ਮਾਂ ਜਾਂ ਪਿਓ ਨੇ ਇਹਦੀ ਮਾਰਤਾ ਤੇ ਅੱਜ ਇਹੋ ਜੀ ਮੈਨੂੰ ਨਹੀਂ ਕੋਈ ਗੱਲ ਲੱਗੀ ਮੈਂ ਮੌਕੇ ਤੇ ਆਇਆ ਹਾਂ ਤੇ ਕੁੜੀ ਜਿਹੜੀ ਹੈ ਉਹਨੂੰ ਮੈਂ ਹਸਪੀਟਲ ਭੇਜਤਾ ਹਾਂ ਬਾਕੀ ਇਨਵੈਸਟੀਗੇਸ਼ਨ ਆਪਾਂ ਕਰ ਰਹੇ ਹਾਂ ਕੁੜੀ ਦਾ ਨਾਮ ਮਿਸਟਰੀ ਹੈ ਤੇ ਇਹਦਾ ਫਾਦਰ ਜਿਹੜਾ ਇਹ ਪਹਿਲੇ ਜਨਾਨੀ ਦੇ ਦੋ ਵਿਆਹ ਹੋਏ ਸੀ ਪਹਿਲੇ ਵਿਆਹ ਚ ਹੋ ਗਈ ਏ ਤੇ ਘਰ ਹੋਰ ਦੀ ਰਹਿਣ ਵਾਲੀ ਏ ਤੇ ਇਹਦੀ ਜਿਹੜੀ ਮਾਂ ਆ ਉਹਨੇ ਇੱਥੇ ਹੁਣ ਪੂਜਾ ਵਿਆਹ ਕਰਾਇਆ ਇਹੋਂ ਗਾਂ ਆ ਕੇ ਤਫ਼ਤੀਸ਼ ਦੇਖਾਂਗੇ ਵੀ ਕੀ ਹੁੰਦਾ ਉਹਦੇ ਮੁਤਾਬਕ ਜਿਹੜੀ ਕਾਰਵਾਈ ਜ਼ਰੂਰ ਹੋਵੇਗੀ ਇਹ ਕੋਈ ਸੱਤ ਲੱਗੀ ਦੀ ਏ ਕਿਤਾ ਬਈ ਇਹ ਥੱਪਾ ਦੇ ਘਰੇ ਇੱਕ ਮਿੰਟ ਇਹ ਇਹਦੇ ਨਾਲ ਮਾਈਨਰ ਇਸੀਅੂ ਹੈਗਾ ਚਿੰਨ ਦੇ ਉੱਤੇ ਤੇ ਵੀ ਲੈਫਟ ਸਾਈਡ ਤੇ ਬਾਕੀ ਜੋ ਡਕਪਾਂ ਦੀ ਰਿਪੋਰਟ ਹੈਗੀ ਨਾ ਉਹ ਆਪਾਂ ਸਾਨੂੰ ਦੇਖੇ ਉਹ ਕਿਹਦੀ ਸੀ ਤਾਂ ਪਹਿਲਾਂ ਮੌਕੇ ਤੇ ਘਰ ਘੋਟ ਘਟ ਕੋਣ ਕੋਣ ਸੀ ਘਰ ਦੇ ਵਿੱਚ ਅਜੀਤ ਤੇ ਉਹ ਉਹਦੀ ਮਾਂ ਹੈ ਜੀ ਸੀ ਵੀ ਤੇ ਉਹਨੂੰ ਕੋਸ਼ਿਸ਼ ਕਰਦੇ ਆਪਾਂ ਕਿ ਕੀ ਗੱਲ ਹੋ ਗਈ ਪਤਾ ਲੱਗਾ ਉਹ ਉੱਪਰ ਇੱਕ ਬਜ਼ੁਰਗ ਰਹਿੰਦਾ ਤੇ ਉਹਨੂੰ ਮੈਂ ਪੁੱਛਿਆ ਉਹ ਕਹਿੰਦਾ ਵੀ ਉੱਪਰ ਦੀ ਕੋਈ ਗੱਲ ਨਹੀਂ ਉੱਪਰੋਂ ਕੋਈ ਨਹੀਂ ਨਾ ਆਇਆ ਨਾ ਕੋਈ ਗਿਆ ਬਾਕੀ ਦੇਖਦੇ ਹਾਂ ਬਾਅਦ ਵਿੱਚ ਹਲਾ ਟਾਪ ਮੈਂ ਜਿੰਨਾ ਕੀ ਆ ਗਿਆ ਉਹ ਤਾਂ ਪਤਾ ਲੱਗ ਗਿਆ। ਕਦ ਬੜੀ ਸੋਹਣ ਹਸਤਾਲਾ ਪਪੇ ਜੀਆ ਉਹਦਾ ਕਰਵਾਵਾਂਗੇ ਆਪਾਂ ਮੈਂ ਕਹਿੰਦਾ ਮੈਡੀਕਲ ਕਰਵਾਉ। 14-15 ਸਾਲ ਦਾ ਮੜਾ ਕੁੜੀ। ਪਰਦੀ ਸੀ। ਪਰਦੀ ਜੀ ਹੈ।